ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਗੱਲ ਤਾਂ ਰੂਟੀਨ ਦੇ ਵਿੱਚ ਇਹ ਸਾਰੇ ਉੱਥੇ ਇਕੱਠੇ ਹੁੰਦੇ ਹੈਗੇ ਚਾਹ ਪੀਣ ਵਾਸਤੇ। ਸਵੇਰੇ ਸਵੇਰੇ ਜਾ ਵੜਦੇ ਯਾਰ ਦੋਸਤ ਇਕੱਠੇ ਹੋ ਕੇ, ਨਹਿਰ ਦੇ ਕਿਨਾਰੇ ਇੱਕੋ ਬਣੀ ਵੀ ਹੈ ਚਾਹ ਦੀ ਸਟਾਲ, ਸ਼ਾਇਦ ਦੋ ਨੰਬਰ ਗੇਟ ਦੇ ਬਾਹਰ ਹੈ ਥਰਮਲ ਕਲੋਨੀ ਦੇ।
ਠੀਕ ਹੈ ਜੀ।
ਤੇ ਉੱਥੇ ਇਹ ਬੈਠੇ ਚਾਹ ਪੀ ਰਹੇ ਸੀ ਤੇ ਬੇਟਾ ਹਾਲੇ ਇਹਨਾਂ ਕੋਲੇ ਪਹੁੰਚਣ ਵਾਲਾ ਸੀਗਾ, ਇਹਦਾ ਦੋਸਤ ਹੈ ਕਾਫੀ ਕਲੋਜ਼, ਤੇ ਅੱਧਾ ਕਿਲੋਮੀਟਰ ਪਿੱਛੇ ਸੀਗਾ ਇਹ। ਉਹ ਜਦੋਂ ਜਿਹੜਾ ਉਹਨੇ ਦੱਸਿਆ ਹੈਗਾ ਵੀ ਐਂ ਕਰਕੇ ਮੈਂ ਚਾਹ ਪੀ ਰਿਹਾ ਸੀ ਤੇ ਮੇਰੇ ਇਹ ਸਾਹਮਣੇ ਬੈਠੇ ਚਾਹ ਪੀ ਰਹੇ ਸੀਗੇ, ਮੂੰਹ ਇਹਨਾਂ ਦੇ ਲਪੇਟੇ ਹੋਏ ਸੀਗੇ। ਤੇ ਥੋੜੀ ਦੇਰ ਬਾਅਦ ਉੱਠ ਕੇ ਖੜੇ ਹੋ ਗਏ ਤੇ ਕਹਿੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ। ਕਹਿੰਦਾ ਓਏ, ਮੈਂ ਕਿਹਾ ਕੀ ਗੱਲ ਕੀ ਗੱਲ ਐਂ ਕਹਿੰਦੇ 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 ਉਹਨਾਂ ਨੇ ਮੇਰੇ ਜਦੋਂ ਪੱਟ ਤੇ ਤੀਜੀ ਗੋਲੀ ਵੱਜੀ, ਮੈਂ ਡਿੱਗ ਪਿਆ। ਉਹਨਾਂ ਨੂੰ ਹੈਗਾ ਵੀ ਇਹ ਗਿਆ। ਫਿਰ ਉਹਨਾਂ ਨੇ ਇੱਕ ਢੂਹੀ 'ਚ ਗੋਲੀ ਮਾਰੀ, ਉਦੋਂ ਬਾਅਦ ਫਿਰ ਉਹ ਭੱਜ ਗਏ।
ਇਹ ਕੰਮ ਕੀ ਕਰਦੇ ਸੀ?
ਇਹਨਾਂ ਦਾ ਕੈਮੀਕਲ, ਇਹਦਾ ਫਲੋਰ ਟਾਈਲ ਦਾ ਤੇ ਕੈਮੀਕਲ ਦਾ ਕੰਮ ਹੈ ਜਿਹੜਾ ਆਪਣੇ ਕੰਸਟਰਕਸ਼ਨ ਮਟੀਰੀਅਲ ਦਾ।
ਕੋਈ ਰੰਜਿਸ਼ ਸੀ?
ਮੇਰਾ ਤਾਂ ਖਿਆਲ ਹੈ ਵੀ ਰੰਜਿਸ਼ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਇਹ ਤਾਂ ਬ- ਬਾਅਦ ਚ ਹੁਣ ਜਿੰਨੀ ਜਦੋਂ ਇਨਵੈਸਟੀਗੇਸ਼ਨ ਹੋਊਗੀ ਜਾਂ ਉਹਨਾਂ ਚੋਂ ਕੋਈ ਫੜਿਆ ਜਾਵੇ ਸਹੀ ਤਾਂ ਫਿਰ ਪਤਾ ਲੱਗੂਗਾ।
ਹੁਣ ਹਸ- ਹਸਪਤਾਲ ਦੇ ਵਿੱਚ ਲੈ ਤੁਸੀਂ, ਹਾਲਾਤ ਕੈਸੇ ਨੇ?
ਨਾਰਮਲ ਹੈ, ਬਹੁਤ ਵਧੀਆ ਗੱਲਬਾਤ ਕਰ ਰਿਹਾ ਹੈਗਾ, ਹੌਸਲੇ 'ਚ ਹੈ।
ਲੇਕਿਨ ਕਹਿੰਦੇ ਰੈਫਰ ਕਰ ਦਿੱਤਾ।
ਰੈਫਰ ਕਰਤਾ ਏਮਜ਼ ਦੇ ਵਿੱਚ, ਕਿਉਂਕਿ ਇੱਥੇ ਇੰਨੀ ਫੈਸਿਲਿਟੀ ਹੈ ਨਹੀਂ ਕਿ ਗੋਲੀਆਂ ਹਾਲੇ ਰਿਮੂਵ ਕਰਨ ਵਾਲੀਆਂ ਹੈਗੀਆਂ, ਉਹ ਇਸ ਕਰਕੇ ਉੱਥੇ ਸ਼ਿਫਟ ਕਰਨਾ ਪਿਆ। ਇੱਥੇ ਇਹਨਾਂ ਨੇ ਮਤਲਬ ਕੋਈ ਪ੍ਰੋਪਰ ਸਾਨੂੰ ਲੱਗਿਆ ਨਹੀਂਗਾ, ਸਾਨੂੰ ਐਸੀ ਕਿਤੇ ਜ਼ਿਆਦਾ ਕੰਪਲਿਕੇਸ਼ਨਸ ਨਾ ਆ ਜਾਣ, ਸਾਨੂੰ ਇਸ ਕਰਕੇ ਰੈਫਰ ਕਰਨਾ ਪਿਆ।
ਮੰਗ ਕੀ ਕਰਦੇ ਹੋ ਸਰ?
ਹੈ ਨੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਤਾਂ ਇਹ ਹੈ ਜੀ, ਹੁਣ ਦੇਖੋ ਪਤਾ ਕੀ ਹੈ, ਕਈ ਵਾਰੀ ਗੱਲ ਜਿਹੜੀ ਹੈ, ਹੁਣ ਠੀਕ ਹੈ ਤੁਸੀਂ ਵੀ ਅੱਜ ਕਵਰ ਕਰ ਲਓਗੇ, ਰੋਜ਼ ਹੁੰਦਾ ਹੈਗਾ, ਠੀਕ ਹੈ, ਭੁੱਲਿਆ ਕਿਸੇ ਤੋਂ ਵੀ ਨਹੀਂ। ਸਾਡਾ ਜਿਹੜਾ ਲੱਚਰ ਸਿਸਟਮ ਹੈ, ਸਭ ਤੋਂ ਵੱਡਾ ਕਾਰਨ ਇਹ ਹੈਗਾ। ਹੁਣ ਲੱਚਰ ਸਿਸਟਮ ਦੇ ਮੂਹਰੇ ਅਸੀਂ ਕੀ ਮੰਗ ਕਰਾਂਗੇ? ਮੈਂ ਖੁਦ ਕਈ ਵਾਰੀ ਐਸੇ ਐਸੇ ਇਸ਼ੂਆਂ ਤੇ ਡੈਮੋ ਕਰ ਚੁੱਕਿਆ ਹਾਂ, ਕੋਈ ਸੁਣਵਾਈ ਨਹੀਂ ਹੈ। ਤੁਸੀਂ ਆਪਦੀ ਮੌਤ ਮਰੋ, ਆਪੇ ਕਰੋ ਨਾ ਕਰੋ, ਕੋਈ ਮਤਲਬ ਨਹੀਂ ਹੈ ਕਿਸੇ ਨੂੰ। ਮ- ਆਪਾਂ ਭਗਵੰਤ ਮਾਨ ਨੂੰ ਇਹ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਉਸ ਨਾਲ ਆਏ ਸੀਗੇ ਲੈ ਕੇ ਸਰਕਾਰ ਨੂੰ, ਅੱਜ ਤੁਹਾਡੀ ਸਰਕਾਰ ਦਾ ਕੀ ਹਾਲ ਹੈ ਵੀ ਐਂ ਤੁਰੇ ਬ- ਬੱਚਿਆਂ ਨੂੰ ਚਾਹ ਪੀਂਦਿਆਂ ਨੂੰ ਕੋਈ ਸ਼ੂਟ ਕਰ ਜੇ, ਇਹ ਤਾਂ ਕੋਈ ਮਸਲਾ ਨਹੀਂ ਨਾ ਹੈ। ਤੇ ਇਹ ਜਿਹੇ ਨੂੰ ਜੇ ਤੁਸੀਂ ਸਜ਼ਾ ਨਹੀਂ ਦਿਓਗੇ ਤਾਂ ਫਿਰ ਇਹ ਵਧਣਗੇ ਵਾਰਦਾਤਾਂ।
ਹਾਂਜੀ, ਕੀ ਮਾਮਲਾ ਹੋਇਆ ਜੀ ਕੋਈ ਗੋਲੀ ਚੱਲੀ?
ਅੱਜ ਤਕਰੀਬਨ ਪੌਣੇ ਨੌ ਦੇ ਕਰੀਬ ਸਾਨੂੰ ਇੱਕ ਕਾਲ ਮਿਲੀ ਸੀਗੀ ਕਿ ਇੱਕ ਅ, ਚਾਹ ਦਾ ਖੋਖਾ ਹੈਗਾ ਗੇਟ ਨੰਬਰ ਦੋ ਥਰਮਲ ਕਲੋਨੀ ਦੇ ਕੋਲ। ਇੱਥੇ ਇੱਕ ਅ, ਲੜਕੇ ਨੂੰ ਜਿਹੜਾ ਹੈਗਾ ਬੰਦਾ ਹੈਗਾ ਸੀ, ਆਇਆ ਸੀ ਚਾਹ ਪੀਣ ਵਾਸਤੇ, ਇਹਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਜਿਹੜੀ ਹੈਗੀ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਸੋ ਸਾਡੀ ਟੀਮਾਂ ਜਦੋਂ ਮੌਕੇ ਤੇ ਪਰ ਪਹੁੰਚੀਆਂ ਤਾਂ ਜਿਹੜਾ ਇਹ ਅ, ਬੰਦਾ ਸੀਗਾ, ਇਹਨੂੰ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ। ਇਹਦਾ ਨਾਮ ਹੈ ਲਲਿਤ ਛਾਬੜਾ, ਜਿਹੜਾ ਲਲਿਤ ਅਰੋੜਾ, ਇਹ ਅ, ਸੰਤਪੁਰਾ ਰੋਡ ਦਾ ਰਹਿਣ ਵਾਲਾ ਵਿਸ਼ਾਲ ਨਗਰ ਦਾ। ਤੇ ਇਹਦੇ ਜਿਹੜੀ ਹੈਗੀ ਆ ਅ, ਲੱਤ ਤੇ ਬਾਂਹ ਦੇ ਉੱਪਰ ਇੰਜਰੀਜ਼ ਹੈਗੀਆਂ, ਫਾਇਰ ਆਰਮ ਇੰਜਰੀਜ਼, ਗੋਲੀ ਲੱਗੀ ਹੈ। ਤੋਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਏ, ਇਹਨਾਂ ਨੂੰ ਫਰਦਰ ਜਿਹੜੇ ਟ੍ਰੀਟਮੈਂਟ ਵਾਸਤੇ ਏਮਸ ਰੈਫਰ ਕੀਤਾ ਗਿਆ। ਸੋ ਸਾਡੇ ਵੱਲੋਂ ਜਿਹੜੀ ਹੈਗੀ ਮੌਕੇ ਤੇ ਪਹੁੰਚ ਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਸੀਂ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਕਰ ਰਹੇ ਹਾਂ।
ਡਾਕਟਰ ਅਰਸ਼ਦੀਪ ਸਿੰਘ ਹੈ ਨਾਮ ਮੇਰਾ ਜੀ। ਐਮਰਜੈਂਸੀ ਬਠਿੰਡਾ ਤੋਂ ਆਪਣੇ ਕੋਲੇ ਪੇਸ਼ੈਂਟ ਆਇਆ ਸੀ ਗਨ ਸ਼ਾਟ ਦਾ ਤੇ ਉਹਦੇ ਸੱਜੀ ਬਾਂਹ ਤੇ ਸੀਗਾ ਅ, ਨਿਸ਼ਾਨ ਗੋਲੀਆਂ ਦਾ ਤੇ ਅ, ਸੱਜੇ ਪੱਟ ਤੇ ਸੀਗਾ, ਖੱਬੀ ਬਾਂਹ ਤੇ ਵੀ ਗੋਲੀਆਂ ਦੇ ਨਿਸ਼ਾਨ ਸੀਗੇ ਤੇ ਆਪਾਂ ਉਹਨਾਂ ਨੂੰ ਬੇਸਿਕ ਟ੍ਰੀਟਮੈਂਟ ਦੇ ਕੇ ਉਸ ਤੋਂ ਬਾਅਦ ਏਮਜ਼ ਬਠਿੰਡਾ 'ਚ ਰੈਫਰ ਕਰਤਾ।
ਸਰ, ਕਿਹੋ ਜਿਹੇ ਹਾਲਾਤ ਨੇ?
ਮਰੀਜ਼ ਦੇ ਕਿਹੋ ਜਿਹੇ ਹਾਲਾਤ?
ਮਰੀਜ਼ ਇੱਕ ਸਟੇਬਲ ਸੀਗਾ, ਗੱਲਬਾਤ ਕਰ ਰਿਹਾ ਸੀਗਾ ਤੇ ਬਾਕੀ ਅੱਗੇ ਵਾਲਾ ਟ੍ਰੀਟਮੈਂਟ ਜਿਹੜਾ ਉਹ ਏਮਜ਼ ਬਠਿੰਡਾ 'ਚ ਹੋਏਗਾ।